ਮੈਂ ਪਿੰਡ ਮੁਕੰਦਪੁਰ ਤੋਂ। ਜਾਣੀ ਕਿ ਆਪਾਂ ਸਾਰੇ ਰਸਤੇ ਸਾਡੇ ਕਾਫੀ ਜਿਹੜੇ ਪਿੰਡ ਨੂੰ ਆਉਣ ਵਾਲੇ ਸੀਗੇ, ਬੰਦ ਸੀਗੇ, ਸਾਡੇ ਘਰਾਂ ਨੂੰ ਕੋਈ ਰਾਹ ਨਹੀਂ ਜਾਂਦਾ ਇੱਧਰ ਨੂੰ। ਅੱਜ ਪਝੱਤਰਾਂ ਸਾਲਾਂ ਬਾਅਦ ਇਹ ਕਦਮ ਚੁੱਕਿਆ ਗਿਆ ਏ। ਹੁਣ ਚਲੋ ਸਾਰੇ ਹੀ ਸਹਿਮਤ ਹੈ ਮੇਰੇ ਨਾਲ, ਜਿਹੜੇ ਨਹੀਂ ਸਹਿਮਤ ਉਹ ਤੇ ਤੁਹਾਨੂੰ ਪਤਾ ਹੀ ਆ, ਅੱਗੇ ਜਾਣ ਜੋਗੀ ਉਹ। ਕਈਆਂ ਦੇ ਥੱਲੇ ਵਗਦੀਆਂ ਵੀ ਹੈਗੀਆਂ ਨੇ, ਪੈਲੀਆਂ ਵੀ ਵਗਦੀਆਂ ਨੇ, ਉਹ ਕਈ ਨਾਰਾਜ਼ ਵੀ ਹੈਗੇ ਆ ਤੇ ਕਈ ਚਲੋ ਜਿਨ੍ਹਾਂ ਦੇ ਥੱਲੋਂ ਨਿਕਲਦੀਆਂ ਉਹ ਖੁਸ਼ ਵੀ ਹੈਗੇ ਨੇ।
ਸਰਪੰਚ ਸਾਹਿਬ, ਜਿਹੜਾ ਤੁਹਾਡੇ ਪਿੰਡ ਦੇ ਵਿੱਚ ਛੱਪੜ ਦੇ ਵਿੱਚ ਵੀ ਨਜਾਇਜ਼ ਕਬਜ਼ੇ ਦੇਖਣ ਨੂੰ ਵੇਖੇ ਗਏ ਨੇ ਜਾਂ ਫਿਰ ਨਜਾਇਜ਼ ਕਬਜ਼ੇ ਹੋਏ ਨੇ, ਕੀ ਉਹ ਵੀ ਛਡਾਏ ਜਾਣਗੇ?
ਹਾਂਜੀ, ਬਿਲਕੁਲ ਜੀ, ਜੋ ਸਾਨੂੰ ਸਹੂਲਤਾਂ ਦਿੱਤੀਆਂ ਗਈਆਂ ਨੇ ਆਪਾਂ ਪੂਰੀਆਂ ਕਰੂੰਗੇ।
ਹਾਂਜੀ ਭਾਈ, ਦੱਸ ਦਿਓ ਕਿਹੜੇ ਪਿੰਡ ਆਏ ਹੋ ਜਿੱਥੇ ਕੀ ਨਿਸ਼ਾਨਦੇਹੀ ਦਾ ਕੀ ਇੱਥੇ ਮਾਮਲਾ ਹੈ, ਉਹਦੇ ਬਾਰੇ ਦੱਸ ਦਿਓ।
ਅੱਜ ਅਸੀਂ ਜੀ ਗ੍ਰਾਮ ਪੰਚਾਇਤ ਪਿੰਡ ਮੁਕੰਦਪੁਰ ਆਏ ਹਾਂ ਜੀ। ਪੰਚਾਇਤ ਦੇ ਅ, ਰਸਤੇ ਦੀ ਨਿਸ਼ਾਨਦੇਹੀ, ਜਿਸ ਸੰਬੰਧੀ ਗ੍ਰਾਮ ਪੰਚਾਇਤ ਦੁਆਰਾ ਮਤਾ ਪਾ ਕੇ ਅ, ਮਾਨਯੋਗ ਬੀਡੀਓ ਦਫ਼ਤਰ ਦਿੱਤਾ ਗਿਆ। ਉਹਨਾਂ ਵੱਲੋਂ ਜਿਹੜੀ ਆ ਅੱਜ ਡੇਟ ਫਿਕਸ ਕੀਤੀ ਗਈ ਸੀਗੀ, ਜੋ ਅ, ਪਿੰਡ ਦੇ ਰਸਤੇ ਆ, ਹੋਰ ਜਿਹੜੀ ਕੋਈ ਪੰਚਾਇਤ ਦੀ ਸਾਂਝੀ ਜਗ੍ਹਾ ਵਾ, ਉਹਨਾਂ ਦੀ ਨਿਸ਼ਾਨਦੇਹੀ ਕੀਤੀ ਜਾਣੀ ਆ। ਕੁਝ ਰਕਬੇ ਵਿੱਚੋਂ ਰਹਿ ਗਏ ਸੀਗੇ ਨਿਸ਼ਾਨਦੇਹੀ ਕਰਨ ਲਈ, ਵਿੱਚ ਇਹਨਾਂ ਪਾਏ ਨਹੀਂ, ਉਹਦੇ ਨੈਕਸਟ ਡੇਟ ਕਰ ਲੇਗੀ, ਉਹਦੇ ਮੁਤਾਬਕ ਜਿਹੜੀ ਕੀਤੀ ਰੱਖੀ ਜਾਊਗੀ ਤਰੀਕ।
ਅੱਜ ਦੀ ਜਿਹੜੀ ਨਿਸ਼ਾਨਦੇਹੀ ਹੋ ਰਹੀ ਹੈ, ਇਹਦੇ ਵਿੱਚ ਕਿਸੇ ਨੂੰ ਕੋਈ ਇਤਰਾਜ਼ ਹੈ ਜਾਂ ਨਹੀਂ, ਜਾਂ ਸਾਰਿਆਂ ਦੀ ਸਹਿਮਤੀ ਦੇ ਨਾਲ ਹੋਣ ਦੀ ਹੈ?
ਫਿਲਹਾਲ ਤੇ ਕਿਸੇ ਨੂੰ ਕੋਈ ਇਤਰਾਜ਼ ਨਹੀਂ ਜੀ। ਅਗਾੜੀ ਜੇ ਕੋਈ ਹੋਊਗੀ ਪ੍ਰੋਬਲਮ ਵੇਖੀ ਵੀ ਵੇਖੀ ਜਾਊਗੀ।